ਟਰੈਕਟਰਾਂ ਵਿੱਚੋਂ ਟਰੈਕਟਰ, ਆਪਣਾ ਟਰੈਕਟਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦੇ ਆਈਕਨ ਤੇ ਕਰ ਦਿਓ ਕਲਿੱਕ, ਤਾਂ ਜੋ ਟਰੈਕਟਰਾਂ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ ਸਭ ਤੋਂ ਪਹਿਲਾਂ।
ਹਾਂਜੀ ਦੋਸਤੋ, ਆ ਸਾਡੇ ਕੋਲ ਸਭ ਤੋਂ ਪਹਿਲਾਂ ਆ ਗਿਆ ਜੀ ਰੀਪਰ, ਤੂੜੀ ਵਾਲਾ ਰੀਪਰ ਹੈ, 2014 ਮਾਡਲ ਹੈ ਜੀ। ਕੰਟੈਕਟ ਨੰਬਰ ਹੈਗਾ ਜੀ 9814004415। ਰੇਟ ਹੈਗਾ ਜੀ 1,65,000 ਰੁਪਈਆ। ਟਾਇਰ ਹੈਗੇ ਆ ਜੀ 60 ਪੈਸੇ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਇਹਦੀ ਹੋਰ ਜਾਣਕਾਰੀ ਲੈਣ ਲਈ ਤੁਸੀਂ ਮੋਬਾਈਲ ਦੇ ਉੱਤੇ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ ਜੀ। ਅਤੇ ਅੱਗੇ ਸਾਡੇ ਕੋਲੇ ਆ ਜਾਂਦੀ ਹੈ ਜੀ Tata Ace ਟਰੱਕ, 1 ਲੱਖ ਰੁਪਈਆ ਰੇਟ ਹੈ ਜੀ, 2009 ਮਾਡਲ ਹੈ ਜੀ, ਏਰੀਆ ਹੈਗਾ ਛੱਤੀਸਗੜ੍ਹ। ਮੋਬਾਈਲ ਨੰਬਰ ਨੋਟ ਕਰ ਸਕਦੇ ਹੋ ਜੀ 9827190171। ਅਤੇ ਚੰਗੀ ਕੰਡੀਸ਼ਨ ਵਿੱਚ ਹੈਗਾ ਜੀ ਜਿਹੜਾ ਇਹ। ਮੋਬਾਈਲ ਨੰਬਰ ਨੋਟ ਕਰ ਸਕਦੇ ਹੋ ਜੀ 9827190171। ਅਤੇ ਬਹੁਤ ਜ਼ਿਆਦਾ ਵਧੀਆ ਕੰਡੀਸ਼ਨ ਆ ਜੀ। ਅਤੇ ਇਸ ਤੋਂ ਬਾਅਦ ਸਾਡੇ ਕੋਲੇ ਆ ਜਾਂਦਾ ਜੀ ਸੋਨਾਲੀਕਾ 60 mm, ਅਤੇ ਟਰੈਕਟਰ ਦਾ ਮਾਡਲ ਹੈਗਾ ਜੀ 2015 ਅਤੇ ਰੇਟ ਹੈਗਾ 4,60,000 ਰੁਪਈਆ। ਏਰੀਆ ਹੈਗਾ ਜੀ ਮਲੋਟ। ਬਹੁਤ ਜ਼ਿਆਦਾ ਵਧੀਆ ਟਰੈਕਟਰ ਆ ਜੀ। ਕੰਡੀਸ਼ਨ ਤੁਸੀਂ ਖੁਦ ਦੇਖ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਵੀ ਦੇਖ ਸਕਦੇ ਹੋ ਤੁਸੀਂ। ਫੋਨ ਨੰਬਰ ਹੈਗਾ ਜੀ 9996272099। ਤੁਸੀਂ ਵੀ ਕੋਈ ਖੇਤੀ ਦਾ ਸੰਦ ਵੇਚਣਾ ਚਾਹੁੰਦੇ ਹੋ ਤਾਂ ਸਾਨੂੰ ਡਿਸਕ੍ਰਿਪਸ਼ਨ ਵਿੱਚ ਦਿੱਤੇ ਨੰਬਰਾਂ 'ਤੇ ਸਾਨੂੰ ਫੋਟੋਆਂ ਪਾ ਦਿਓ ਜੀ ਅਤੇ ਤੁਹਾਡੀ ਐਡ ਲੱਗ ਜੂਗੀ ਜੀ। ਅਤੇ ਅੱਗੇ ਸਾਡੇ ਕੋਲ ਆ ਜਾਂਦਾ ਜੀ ਅਰਜੁਨ ਸਾਈਡ ਗੇਅਰ, 2010 ਮਾਡਲ, ਕੰਡੀਸ਼ਨ ਹੈਗੀ ਆ ਜੀ ਗੁੱਡ ਕੰਡੀਸ਼ਨ ਆ। ਏਰੀਆ ਹੈਗਾ ਜੀ ਰਾਮਪੁਰਾ ਫੂਲ। ਮੋਬਾਈਲ ਨੰਬਰ ਨੋਟ ਕਰ ਸਕਦੇ ਹੋ ਜੀ 9878466608। ਕੰਡੀਸ਼ਨ ਤੁਸੀਂ ਖੁਦ ਦੇਖ ਸਕਦੇ ਹੋ ਟਰੈਕਟਰ ਦੀ ਅਤੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਮੋਬਾਈਲ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ। ਅਤੇ ਅੱਗੇ ਸਾਡੇ ਕੋਲ ਆਉਂਦਾ ਜੀ John Deere 5036D, ਠੀਕ ਹੈ ਜੀ। ਟਰੈਕਟਰ ਦਾ ਹੈਗਾ ਜੀ 2016 ਮਾਡਲ, ਅਗਰਵਾਲ ਕਲੋਨੀ ਬਠਿੰਡਾ ਜੀ ਏਰੀਆ। ਮੋਬਾਈਲ ਨੰਬਰ ਨੋਟ ਕਰ ਸਕਦੇ ਹੋ ਜੀ, 4,55,999 ਰੁਪਈਏ ਰੇਟ ਆ ਜੀ। ਅਤੇ ਕੰਡੀਸ਼ਨ ਤੁਸੀਂ ਖੁਦ ਦੇਖ ਸਕਦੇ ਹੋ ਵੀਰੇ। ਤੁਸੀਂ ਵੀ ਕੋਈ ਖੇਤੀ ਦਾ ਸੰਦ ਜਾਂ ਕੁਛ ਵੀ ਵੇਚਣਾ ਚਾਹੁੰਦੇ ਹੋ, ਕਾਰ ਵਗੈਰਾ, ਤਾਂ ਤੁਸੀਂ ਸਾਨੂੰ ਡਿਸਕ੍ਰਿਪਸ਼ਨ ਵਿੱਚ ਦਿੱਤੇ ਨੰਬਰਾਂ 'ਤੇ ਫੋਟੋਆਂ ਭੇਜ ਸਕਦੇ ਹੋ ਜੀ। ਅਤੇ ਅੱਗੇ ਸਾਡੇ ਕੋਲ ਆ ਜਾਂਦੀ ਸਵਿਫਟ ਡਿਜ਼ਾਇਰ LDI ਕਾਰ ਜੀ, 2013 ਮਾਡਲ, ਡੀਜ਼ਲ ਗੱਡੀ ਹੈ ਜੀ, ਮਾਡਲ ਟਾਊਨ ਜਲੰਧਰ ਏਰੀਆ ਜੀ, ਅਤੇ 4,25,000 ਰੁਪਏ ਰੇਟ ਹੈ ਜੀ। ਅਤੇ ਮੋਬਾਈਲ ਨੰਬਰ ਨੋਟ ਕਰ ਸਕਦੇ ਹੋ ਜੀ 9814301414। ਅਤੇ ਬਹੁਤ ਜ਼ਿਆਦਾ ਵਧੀਆ ਕੰਡੀਸ਼ਨ ਆ ਜੀ। ਅਤੇ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਚੈਨਲ ਨੂੰ ਇੱਦਾਂ ਹੀ ਪਿਆਰ ਦਿੰਦੇ ਰਹੋ ਜੀ ਅਤੇ ਧੰਨਵਾਦ, ਮਿਲਦੇ ਅਗਲੀ।